ਪਿੰਡਾਂ ਦੇ ਵਿੱਚ ਸੜਕਾਂ, ਪਿੰਡਾਂ ਵਾਲੀਆਂ ਸੜਕਾਂ ਹੁਣ ਪ੍ਰੈਫਰ ਕਰ ਰਹੇ ਹਾਂ, ਮੰਗਾ ਲਿਆ ਸਾਰੀਆਂ ਲਿਸਟਾਂ, ਸ਼ਾਨਦਾਰ ਸੜਕਾਂ ਬਣਾਵਾਂਗੇ। ਫਿਰ ਲਾਇਬ੍ਰੇਰੀਆਂ, ਸਕੂਲ, ਸੋਲਰ ਲਾਈਟਾਂ, ਜੋ ਪਿੰਡ ਨੂੰ ਪ੍ਰੈਫਰਲੀ ਚਾਹੀਦਾ। ਕਈ ਪਿੰਡਾਂ 'ਚ ਟੋਬਿਆਂ ਦਾ ਬਹੁਤ ਬੁਰਾ ਹਾਲ ਹੈ, ਉਹ ਠੀਕ ਕਰਾਂਗੇ। ਕੋਈ ਪੈਸੇ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ। ਮੈਂ ਉਹੀ ਕਹਿੰਦਾ, ਨੀਤ ਦੀ ਕਮੀ ਹੁੰਦੀ ਹੈ, ਪੈਸੇ ਦੀ ਕੋਈ ਕਮੀ ਨਹੀਂ ਹੁੰਦੀ। ਸੋ ਇਸ ਕਰਕੇ ਤੁਹਾਡੇ ਕੋਲੇ ਅੱਜ ਮੈਂ ਸਪੈਸ਼ਲੀ ਆਇਆ ਕਿ ਇੰਨੀ ਸ਼ਾਨਦਾਰ ਬਿਲਡਿੰਗ ਔਰ ਲੋਕ ਦੇਖਣ ਆਇਆ ਕਰਨਗੇ ਇਹਨੂੰ। ਹੋਰ ਇਸੇ ਤਰ੍ਹਾਂ ਹੀ ਅਸੀਂ ਪਾਣੀਆਂ ਦਾ ਕਰ ਰਹੇ ਹਾਂ, ਕੱਸੀਆਂ ਪੁਰਾਣੀਆਂ, ਰਜਵਾਹੇ, ਸੂਏ ਜਿਹੜੇ ਲੱਭ ਹੀ ਨਹੀਂ ਰਹੇ ਸੀ, ਕਾਗਜ਼ਾਂ 'ਚ ਹੈਗੇ ਸੀ, ਉਹ ਲੱਭ ਰਹੇ ਹਾਂ, ਲੱਭ ਵੀ ਗਏ। ਜਿੱਥੇ ਨਹੀਂ, ਪਾਈਪਾਂ ਪਾ ਰਹੇ ਹਾਂ ਥੱਲੇ ਧਰਤੀ ਤੇ, ਪਾਣੀ ਪਹੁੰਚ ਰਿਹਾ, ਮੋਗੇ ਬਣਾ ਰਹੇ ਹਾਂ ਨਹਿਰਾਂ 'ਚ। ਤੁਸੀਂ ਹੈਰਾਨ ਹੋ ਜਾਓਗੇ, ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਸਹੁੰ ਚੁੱਕੀ ਸੀ ਖਟਕੜ ਕਲਾਂ, ਤੁਹਾਡੇ ਚੋਂ ਵੀ ਬਹੁਤ ਸਾਰੇ ਗਏ ਹੋਣਗੇ ਉੱਥੇ। ਅੱਜ ਪੌਣੇ ਤਿੰਨ ਸਾਲ ਦੇ ਨੇੜੇ ਤੇੜੇ ਹੋ ਗਏ। ਜਦੋਂ ਸੋਲਾਂ ਮਾਰਚ ਨੂੰ ਸਹੁੰ ਚੁੱਕੀ ਸੀ, ਇੱਕੀ ਪਰਸੈਂਟ ਪਾਣੀ ਵਰਤ ਰਿਹਾ ਸੀ ਪੰਜਾਬ ਆਪਦੀਆਂ ਨਹਿਰਾਂ ਦਾ, ਇੱਕੀ ਪਰਸੈਂਟ। ਤੇ ਅੱਜ ਕੱਢ ਕੱਢ ਕੇ ਅਸੀਂ ਰਜਵਾਹੇ ਮੋਗੇ ਬਣਾ ਬਣਾ ਕੇ, ਪਾ ਪਾ ਕੇ ਪਾਈਪਾਂ, ਅੱਜ ਅਸੀਂ ਚੁਰਾਸੀ ਪਰਸੈਂਟ ਤੇ ਪਹੁੰਚ ਗਏ। ਚਾਰ ਗੁਣਾ ਵੱਧ ਗਏ, ਚਾਰ ਗੁਣਾ।